ਚੱਲ ਆ।
ਕਿਉਂ?
ਆਰਾਮ ਨਾਲ ਚੱਲ ਜਾਂਦੀ ਟਿਊਸ਼ਨ।
ਬੜੇ ਮਜ਼ੇ ਨਾਲ, ਤੇ ਜਦੋਂ ਚੀਜ਼ੀਆਂ ਮਿਲਣੀਆਂ ਤੇ ਫੇਰ ਇਹਨੇ ਕੀ ਕਹਿਣਾ ਟਿਊਸ਼ਨ ਤੋਂ? ਮੰਮਾ ਆਈ ਆ, ਰਹਿਣਾ ਮੰਮਾ ਲਾਗੇ ਕਿ ਨਹੀਂ?
ਪਾਣੀ ਪੂਣੀ ਪਾ ਲਓ ਕੁੜੀ ਨੂੰ ਲਿਆ ਕੇ।
ਮੰਮਾ ਕੋ ਰਹਿਣਾ ਕਿ ਨਹੀਂ?
ਚੱਲ ਆ ਜਾਓ, ਆ ਜਾਓ।
ਚੱਲ ਹੁਣ ਤੂੰ ਏਦਾਂ ਕਰ ਵੀ ਇਹਨੂੰ ਸੰਭਾਲ ਘਰ ਤੇ ਅਸੀਂ ਉੱਥੋਂ ਹੋ ਕੇ ਆਈਏ।
ਵੀਰ ਜੀ ਮੰਨ ਗਏ?
ਮੰਨ ਹੀ ਜਾਣਾ, ਉਹਨਾਂ ਨੇ ਕੀ ਕਹਿਣਾ, ਹੁਣ ਜਾਣਾ ਤੇ ਪੈਣਾ ਹੀ ਆ।
ਵੇਖੋ ਭਾਬੀ, ਵੀਰ ਜੀ ਨੂੰ ਸਮਝਾ ਦਿਓ, ਉਹਨਾਂ ਦੇ ਢਿੱਡ 'ਚ ਗੁੱਸਾ ਵਾ, ਗਲਤੀ ਸਾਡੀ ਆ। ਜੇ ਉਹ ਗਰਮ ਹੋ ਵੀ ਜਾਣਗੇ ਤੇ ਇਹਨਾਂ ਨੂੰ ਕਿਹੋ ਵੀ ਤੁਸੀਂ ਸਹਿ ਸੁਭਾਅ ਨਾਲ ਗੱਲ ਕਰਿਓ। ਆਖਰ ਮੇਰਾ ਘਰ ਵਾ, ਮੈਂ ਇੱਥੇ ਵਾਪਸ ਜਾਣਾ ਵਾ।
ਗਲਤੀ ਸਾਡੀ ਨਹੀਂ ਆ, ਗਲਤੀ ਤੇਰੀ ਆ ਤੇ ਜਿਹੜੀ ਦੋਵਾਂ ਘਰਾਂ ਨੂੰ ਭੁਗਤਣੀ ਪੈਣ ਡਈ ਆ। ਤੈਨੂੰ ਤੇ ਮਾਸਾ ਅਕਲ ਨਹੀਂ ਆਈ, ਪਰ ਹੁਣ ਨਜਿੱਠਣੀਆਂ ਤੇ ਸਾਨੂੰ ਪੈਣੀਆਂ ਨਾ। ਇਹ ਤੇ ਤੂੰ ਸੋਚਿਆ ਵਿਚਾਰੇ ਨੇ ਕੱਖ। ਤੈਨੂੰ ਮੈਂ ਰੁਖੀ ਰੁਖੀ ਬੜਾ ਸਮਝਾਉਂਦੀ ਰਹੀ, ਮੈਂ ਨਿਆਣੀ ਤੇ ਨਹੀਂ, ਮੈਨੂੰ ਸਾਰੀ ਸਮਝ ਲੱਗਦੀ ਸੀਗੀ। ਤੇ ਨਾਲੇ ਕਿੰਨਾ ਕੁ ਚਿਰ ਕਿਸੇ ਦੇ ਅੱਖੀਂ ਘੱਟਾ ਪਾਏਂਗੀ ਤੂੰ? ਇੱਕ ਦਿਨ ਜਿਹੜੀ ਇਹੋ ਜਿਹੀਆਂ ਕਰਤੂਤਾਂ ਹੁੰਦੀਆਂ ਨਾ, ਉਹ ਜ਼ਾਹਰ ਹੁੰਦੀਆਂ ਹੀ ਹੁੰਦੀਆਂ ਵਾ। ਬਾਕੀ ਚਲੋ ਹੱਥ ਪੱਲਾ ਉਹਨਾਂ ਦੇ ਅੱਗੇ ਜੋੜਾਂਗੇ, ਚਾਹੇ ਕੋਈ ਅਮੀਰ ਤੇ ਚਾਹੇ ਕੋਈ ਗਰੀਬ, ਇੱਜ਼ਤ ਸਾਰਿਆਂ ਨੂੰ ਪਿਆਰੀ ਹੁੰਦੀ ਆ।
ਮੇਰੇ ਮੱਥੇ ਤੇ ਹੋਊਗੀ ਇੰਨੀ ਕਾਲਖ ਜਿਹੜੀ ਲੱਗ ਗਈ ਆ, ਜਿਹਨੂੰ ਮੈਂ ਚਾਹ ਕੇ ਵੀ ਕਦੀ ਹੁਣ ਧੋ ਨਹੀਂ ਸਕਦੀ।
ਚੱਲ ਠੀਕ ਆ, ਹੁਣ ਤੂੰ ਟੈਨਸ਼ਨ ਨਾ ਲੈ ਤੇ ਅਸੀਂ ਤਿਆਰ ਹੋਈਏ ਤੇ ਜਾਈਏ ਹੁਣ। ਤੇ ਜੇ ਕੋਈ ਘਰ ਦਾ ਕੰਮ ਕੁਮ ਹੋਊਗਾ ਤਾਂ ਰਸ- ਵੇਖ ਲਈ ਰਸੋਈ 'ਚ, ਤੇ ਇਹਨੂੰ ਵੀ ਰੋਟੀ ਪਾਣੀ ਦੇ ਦੀ ਹੁਣ।
ਠੀਕ, ਚਲੋ।
ਬੀਜੀ, ਕੱਪੜਿਆਂ ਦੀ ਪੰਡ ਪਈ ਆ, ਉਹ ਮੈਂ ਵੀ ਕਿਤੇ ਜਾਣਾ ਆਉਣਾ ਹੁੰਦਾ ਵਾ, ਥੋੜੇ ਬਹੁਤੇ ਧਵਾ ਦਿਆ ਕਰ ਉਹਨੂੰ ਕੋਲ ਕਹਿ ਕੇ।
ਜਾਣਾ ਤਾਂ ਤੂੰ ਜਾ, ਜਿਹੜੇ ਤੇਰੇ ਢਿੱਡ 'ਚ ਨਾ ਮੇਰੇ ਨਹੁੰਆਂ 'ਚ ਵਾ। ਆਹੋ।
ਮੈਂ ਹੁਣ ਕੀ ਕਹਿਤਾ ਤੈਨੂੰ?
ਕੋਈ ਬੁੱਢੀ ਰੱਖ ਲਾਂਗੇ ਕੱਪੜੇ ਧੋਣ ਲਈ, ਉਹਨੂੰ ਨੀ ਮੈਂ ਲਿਆਉਣਾ। ਆਹੋ।
ਉਹ ਚੱਲ ਠੀਕ ਆ। ਸਿੰਮੂ ਪੁੱਤ ਓਏ।
ਹਾਂਜੀ ਪਾਪਾ ਜੀ।
ਜਾ ਆਪਣੀ ਚਾਚੀ ਨੂੰ ਕਹੀਂ ਕਿ ਪਾਪਾ ਕਹਿੰਦਾ ਵੀ ਥੋੜੇ ਜਿਹੇ ਕੱਪੜੇ ਧੋ ਦੇ, ਜਾਣ ਆਉਣ ਵਾਲੇ ਕਿਤੇ ਜਾਣਾ ਪੈਂਦਾ ਵਾ।
ਠੀਕ।
ਮਸ਼ੀਨ 'ਚ ਹੀ ਤੇ ਪਾਉਣੇ ਆ, ਫਿਰ ਕੀ ਆ।
ਰੱਖ ਲਾਂਗੇ ਕੱਪੜੇ ਧੋਣ ਲਈ, ਤੂੰ ਟੈਨਸ਼ਨ ਨਾ ਲੈ। ਅਸੀਂ ਉਹਨੂੰ ਨਹੀਂ ਲੈ, ਸਾਡੀ ਇੱਜ਼ਤ ਕੀ ਹੋਈ ਫਿਰ? ਕਿ ਸਾਡੀ ਸੁੱਖ ਨਾਲ ਜਵਾਨ ਹੋਈ ਆ, ਹੋਰ ਸਾਲ ਨੂੰ ਸਾਰਾ ਕੰਮ ਲੈ ਤੁਰਨਾ ਉਹਨੇ, ਸਾਨੂੰ ਉਹਦੀ ਕੀ ਲੋੜ ਆ?
ਉਹ ਮੈਨੂੰ ਵੀ ਪਤਾ, ਮੈਂ ਕਿਹੜਾ ਲੈਣ ਤੁਰਿਆ ਵਾਂ, ਤੁਸੀਂ ਤਾਂ ਹੁਣ ਐਵੇਂ ਇਦਾਂ ਬੋਲੀ ਜਾਂਦੇ ਹੋ।
ਭਲਿਆ ਮਾਨਸਾ, ਸੁਣ ਲਾ ਗੱਲ, ਮੈਂ ਤਾਂ ਨਹੀਂ ਉਹ ਜਨਾਨੀ ਲਿਆਉਣੀ।
ਭਾਈ ਇੱਧਰ ਜਾ ਕੇ ਦਿਨ ਇੱਧਰ ਚੱਲ ਜੇ ਤੇ ਭਾਈ ਇੱਧਰ ਚੱਲ ਜੇ। ਹਾਂ।
ਚੱਲ ਠੀਕ ਆ, ਮੇਰੇ ਉਹ ਪਜਾਮਾ ਕੁੜਤਾ ਇੱਕ ਦੋ ਮ ਆਪਣਾ ਕਰਾ ਕੇ ਤੇ ਉਹਨੂੰ ਕਹੀ ਦਵਿੰਦਰ ਨੂੰ ਵੀ ਪ੍ਰੈਸ ਕਰ ਦੂਗੀ। ਠੀਕ ਹੈ, ਇੱਧਰ ਉੱਧਰ ਜਾਣਾ ਪੈਂਦਾ ਵਾ।
ਚੱਲ ਕਰ ਲਾਂਗੇ।
ਆਹੋ।
ਆਹੋ, ਤੂੰ ਮੈਨੂੰ ਬੁਝਾਰਤਾਂ ਨਾ ਪਾ, ਮੈਂ ਜਾਣ ਨਹੀਂ ਗੱਲਾਂ ਤੇਰੀਆਂ।
ਹੱਦ ਹੋ ਗਈ, ਮੈਂ ਕਾਹਦੀਆਂ ਬੁਝਾਰਤਾਂ ਪਾਉਣ ਡਿਆ।
ਵਿਹਲੀ ਹੋਈ ਆ।
ਚਾਚੀ ਜੀ, ਪਾਪਾ ਕਹਿੰਦੇ ਕੱਪੜੇ ਦੇ ਲਓ ਥੋੜੇ ਕੁ।
ਚੱਲ ਠੀਕ ਆ, ਆਉਣੀ ਆ। ਆ ਚੰਗਾ ਪਖੰਡ ਈ ਹੈ। ਮੈਂ ਉਦਣ ਹਲੇ ਬੁੜੀ ਦੇ ਕੰਨਾਂ ਚੋਂ ਦੀ ਕੱਢ ਕੇ ਆਈ ਹਾਂ ਵੀ ਤੂੰ ਕੰਮ ਵਾਲੀ ਲਾ ਲਾ, ਦੱਸ ਇਹਨਾਂ ਤੇ ਪਖੰਡ ਫੜ ਲਿਆ ਵੀ ਕਰ ਜਾਂਦੀ ਆ। ਕਿਤੇ ਇੱਕ ਅੱਧਾ ਕੱਪੜਾ ਥੋੜਾ ਹੋਣਾ ਵਾ, ਚਾਰ ਜੀ ਆ ਸੁੱਖ ਨਾਲ ਪੰਡ ਬੰਨ ਕੇ ਰੱਖੀ ਹੋਣੀ ਆ। ਜਦੋਂ ਆਰਾਮ ਕਰਨ ਦਾ ਟਾਈਮ ਹੁੰਦਾ ਵਾ, ਉਦੋਂ ਇਹਨਾਂ ਦੇ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ ਵਾ। ਹਾਏ ਹਾਏ ਦਵਿੰਦਰੇ, ਅਕ ਤੱਕ ਕਸੂਤਾ ਹੀ ਜੱਬ ਪੈ ਗਿਆ ਵਾ। ਕਿੰਨੇ ਕੁ ਦਿਨ ਇਹਨਾਂ ਨੂੰ ਮੈਂ ਇਦਾਂ ਕਰ ਕਰ ਦਊਂਗੀ। ਰਾਤ ਦਿਨ ਬੁੜੀ ਦੇ ਕੰਨਾਂ ਚੋਂ ਕੱਢਿਆ ਸੀ ਕਿ ਕੰਮ ਵਾਲੀ ਲਾ ਲਾ। ਹੈਂ, ਅੱਜ ਮੈਂ ਵੀ ਕਹਿ ਚੁੱਪ ਕਰਕੇ ਕਹਿ ਦੇਣਾ ਵਾ ਵੀ ਮੈਂ ਠੀਕ ਨਹੀਂ ਆ, ਸਰੀਰ ਮੇਰਾ ਮਨਾ ਪੈ ਲੰਮੀ ਅੱਜ ਤੂੰ ਵੇਖੀ ਜਾਣ, ਡੀਕਦੇ ਰਹਿਣ। ਇਹਨਾਂ ਤੇ ਪਖੰਡ ਹੀ ਫੜ ਲਿਆ ਵਾ ਵੀ ਦਵਿੰਦਰ ਵਾਧੂ ਆ। ਹਾਂ, ਅੰਤਰਾ ਆਰਾਮ ਕਰਦਾ ਘੜੀ ਟਾਈਮ ਹੁੰਦਾ ਹੀ ਆ। ਲੈ ਆ ਗਏ ਮਨ ਮਨੌਤੀਆਂ ਕਰਨ। ਚੱਲ ਮਨਾ, ਤੂੰ ਇੱਥੇ ਕਰਨਾ ਵਾ, ਗੈਸ ਬੰਦ ਕਰ ਤੇ ਜਾ ਕੇ ਤਮਾਸ਼ਾ ਵੇਖ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਵੀ ਪ੍ਰਾਹੁਣੇ ਆਏ ਆ।
ਅੱਛਾ।
ਮਾਮਾ ਮਾਮੀ ਇਹਦੇ।
ਚਲੋ ਵਧੀਆ।
ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਪੁੱਤ ਓਏ।
ਹੋਰ ਪੰਜ ਜੀ।
ਅਸੀਂ ਮਾਸੀ ਜੀ।
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਅਸੀਂ
ਸਤਿ ਸ਼੍ਰੀ ਅਕਾਲ ਪੁੱਤ ਓਏ।
ਹੋਰ ਸੁਣਾ, ਸਭ ਠੀਕ ਠਾਕ?
ਹਾਂਜੀ, ਵਧੀਆ, ਤੁਸੀਂ?
ਸਿੰਮੂ, ਪਾਣੀ ਲੈ ਕੇ ਆ ਪੁੱਤ।
ਸਾਰੇ ਠੀਕ ਆ, ਜਿਹੜੀ ਘੜੀ ਲੰਘ ਜੇ।
ਚਲੋ ਵਧੀਆ ਗੱਲ ਆ। ਹੋਰ ਠੀਕ ਠਾਕ ਭਾਜੀ? ਹੋਰ?
ਹਾਂ, ਵਧੀਆ।
ਸ਼ੁਕਰ।
ਹਲੋ ਮਾਮਾ ਜੀ।
ਲੈ ਪੁੱਤ। ਲੈ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ। ਤੁਸੀਂ
ਪ੍ਰਾਹੁਣੇ ਆਏ ਆ, ਮੈਂ ਤੇ ਵੇਖ ਲਏ ਸੀ, ਪਾਣੀ ਪੂਣੀ ਪੀਤਾ ਵਾ?
ਹਾਂਜੀ।
ਹਾਂਜੀ, ਪਿਆਲਤਾ ਸਿੰਮੂ ਨੇ।
ਉਧਰ ਬਹਿ ਜਾ ਉੱਥੇ।
ਕੋਈ
ਸਿੰਮੂ ਸਿਆਣੀ ਹੋ ਗਈ ਲਾਡੀ ਹੁਣ।
ਉਹ ਸਿੰਮੂ ਤਾਂ ਸਿਆਣੀ ਹੋ ਗਈ ਆ, ਸਿੰਮੂ ਦੀ ਮਾਂ ਹੀ ਨਿਆਣੀ ਹੋ ਗਈ ਆ।
ਭਾਜੀ, ਇਹ ਗੱਲ ਸੁਣ ਕੇ ਸ਼ਰਮ ਤੇ ਸਾਨੂੰ ਵੀ ਬੜੀ ਆਈ, ਪਰ ਅਸੀਂ ਇੱਥੇ ਕਰ ਕੁਛ ਨਹੀਂ ਸਕਦੇ। ਅਸੀਂ ਤੇ ਉਹਨੂੰ ਇੰਨਾ ਸਮਝਾਇਆ ਨਾ, ਇੰਨੀਆਂ ਉਹਦੇ ਨਾਲ ਮੱਥੇ ਦੀਆਂ ਠੀਕਰੀਆਂ ਭੰਨੀਆਂ, ਹੁਣ ਤੇ ਇੱਕੋ ਗੱਲ ਰੋਈ ਚਲੇ ਜਾਂਦੀ ਆ ਬਸ, ਮੈਂ ਆਪਣੇ ਨਿਆਣਿਆਂ ਕੋ ਜਾਣਾ ਵਾ, ਮੈਨੂੰ ਮਾਫ ਕਰ ਦਿਓ, ਮੇਰੇ ਕੋ ਗਲਤੀ ਹੋ ਗਈ ਆ। ਤੁਸੀਂ ਕਹਿਣਾ ਵੀ ਜਦੋਂ ਦੀ ਗਈ ਆ ਨਾ, ਵੀਰ ਉਹਦੇ ਨੇ ਵੀ ਨਹੀਂ ਕਵਾਇਆ ਉਹਨੂੰ। ਇਹਨਾਂ ਨੂੰ ਮੈਂ ਅੱਜ ਬੱਦਰ ਉੱਦੀ ਲੈ ਕੇ ਆਈ ਆ। ਇਹ ਕਹਿੰਦੇ ਸੀ ਮੇਰਾ ਜੀ ਨਹੀਂ ਕਰਦਾ, ਕਿਹੜੇ ਮੂੰਹ ਨਾਲ ਜਾਵਾਂ ਉਹਨਾਂ ਦੇ ਮੱਥੇ ਲੱਗਾ।
ਅਸੀਂ ਤੇ ਸੱਚੀ ਸ਼ਰਮ 'ਚ ਪਾਣੀ ਪਾਣੀ ਹੋਏ ਪਏ ਆ।
ਪਰ
ਤੁਸੀਂ ਸ਼ਰਮ ਚ ਪਾਣੀ ਹੋਏ ਪਏ ਜੇ, ਸਾਡਾ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਲੋਕ ਤਾਨੇ ਮਿਹਣੇ ਮਾਰਦੇ ਆ ਜਿਨ੍ਹਾਂ ਨੂੰ ਪਤਾ ਵਾ। ਇਹਨੂੰ ਉਦੋਂ ਨਾ ਸ਼ਰਮ ਆਈ, ਹੁਣ ਇਹ ਰੋਂਦੀ ਆ। ਆ ਨਿੱਕੇ ਨਿੱਕੇ ਜਵਾਕ ਉਦੋਂ ਦੇ ਰੋਣ ਡਏ ਆ, ਇਹਨਾਂ ਦਾ ਨੀ ਇਹਨੂੰ ਪਾਹ ਪੈਣਾ।
ਪਰ ਪਰਮਜੀਤ
ਕਿੱਦਾਂ ਦੇ ਲੱਛਣ ਕੀਤੇ ਇਹਨੇ।
ਤੇਰੀ ਗੱਲ ਮੈਂ ਸਮਝਦੀ ਆ।
ਪਰਮਜੀਤ ਗੱਲ ਸੁਣ ਮੇਰੀ, ਇਹਨੇ ਸਾਡਾ ਛੱਡਿਆ ਕੱਖ ਨਹੀਂ ਗਾ, ਅਸੀਂ ਨੱਕ ਦੇਣ ਜੋਗੇ ਨਹੀਂ ਬਾਹਰ।
ਮਾਸੀ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਆ।
ਇਹਨੂੰ ਸ਼ਰਮ ਨਾ ਆਈ, ਆਪਣੇ ਬੱਚੇ ਨਾ ਵੇਖੇ ਇਹਨੇ, ਕਿੱਡੀ ਧੀ ਜਵਾਨ ਹੋਈ,
ਹੈ ਉਹ ਗੱਲ ਤੈਨੂੰ
ਬਗਾਨੇ ਘਰ ਕੁੜੀ ਨੇ ਜਾਣਾ, ਇਹਨੇ ਸੋਚਿਆ ਤੱਕ ਨਹੀਂ ਕਿਤੇ, ਇਹਦੀ ਇੱਜ਼ਤ ਵੱਲ ਨਹੀਂ ਵੇਖਿਆ।
ਹੈ ਉਹ ਗੱਲ ਤੈਨੂੰ ਮੈਂ ਸਮਝਾਈ ਸੀਗੀ ਵੀ ਤੈਨੂੰ ਮਾਸਾ ਸ਼ਰਮ ਨਾ ਆਈ, ਤੇਰਾ ਦਿਮਾਗ ਨਹੀਂ ਕੰਮ ਕੀਤਾ, ਪਰ ਉਹ ਤੇ ਬਸ ਆਂਦੀ ਮੇਰੇ ਦਿਮਾਗ ਤੇ ਪੜਦਾ ਪੈ ਗਿਆ। ਮੈਂ ਕਿਹਾ ਤੂੰ ਨਿਆਣੀ ਹੀ ਨਿੱਕਾ ਜਿਹਾ ਕਾਕਾ ਸੀਗਾ।
ਜੇ ਧੀਏ ਤੋਂ ਪਹਿਲਾਂ ਟਾਚੀ ਹੁੰਦੀ, ਇਹ ਬੁੱਢਾ ਦੀਆਂ ਵਿਗੜੀਆਂ ਕਿੱਥੋਂ ਸੁਧਰਨੀਆਂ ਵਾ। ਜੀਤ ਤੈਨੂੰ ਮਾਨ ਤਾਨ ਨਾਲ ਮੈਂ ਸੱਦਿਆ ਹੀਗਾ ਤੇ ਤੂੰ ਵੀ ਪੁੱਤ ਗੋਲ ਮੋਲ ਗੱਲ ਕਰ ਗਈ। ਮੈਂ ਤੈਨੂੰ ਆਖਿਆ ਇਹਨੂੰ ਸਮਝਾ ਕੋ,
ਤੇ ਜੇ ਤੁਸੀਂ ਉਦੋਂ ਸਮਝਾਇਆ ਹੁੰਦਾ ਨਾ, ਅੱਜ ਸਾਨੂੰ ਆਹ ਦਿਨ ਨਹੀਂ ਵੇਖਣੇ ਪੈਣੇ। ਸਾਡਾ ਘਰ ਤੇ ਬਰਬਾਦ ਜਿਹੜਾ ਕੀਤਾ ਕੀਤਾ, ਉਹ ਜਿਹੜਾ ਬਗਾਨਾ ਪੁੱਤ ਖਾ ਗਈ ਆ, ਉਹ ਕਿੱਥੇ ਨੱਕ ਦੇਣਗੇ? ਚੱਪਾ ਜਿੰਨਾ ਨਿਆਣਾ ਰੁਲ ਗਿਆ ਉਹਨਾਂ ਦਾ, ਉਹ ਆਣ ਕੇ ਇੱਥੇ ਰੋਂਦੀ ਸੀ ਵਿਚਾਰੀ। ਤੁਹਾਡਾ ਵੀ ਫਰਜ਼ ਬਣਦਾ ਸੀ ਕੁਛ ਸਮਝਾਉਣ ਦਾ, ਤੁਸੀਂ ਤੇ ਗੱਲ ਗੋਲ ਮੋਲ ਕਰਕੇ ਗਾਂਹ ਗਏ।
ਤੁਹਾਡਾ ਵੀ ਕੁਛ ਨਹੀਂ ਛੱਡਿਆ ਤੇ ਛੱਡਿਆ ਸਾਡਾ ਵੀ ਇਹਨੇ ਕੱਖ ਨਹੀਂ। ਤੂੰ ਨਹੀਂ ਰੱਖੋ, ਅਸੀਂ ਨਹੀਂ ਜੋ ਰੱਖਣੀ, ਆਹ ਦਿਨ ਜਾਵੇ ਭਾਵੇਂ ਉੱਧਰ ਜਾਵੇ, ਅਸੀਂ ਨਹੀਂ ਉਹ ਰੱਖਣੀ ਏ।
ਕੱਲ ਨੂੰ ਧੀ ਦਾ ਰਿਸ਼ਤਾ ਕਰਨਾ ਵਾ, ਕੀ ਕਹਿਣਗੇ ਲੋਕੀ?
ਆਹੋ ਬ-
ਆ ਉਹੀ ਆ ਜਿਹੜਾ ਬਗਾਨੇ ਪਿੰਡ ਦਾ ਮੁੰਡਾ ਖਾ ਗਈ ਸੀ, ਇਹਦੇ ਵੀ ਖਾਤਰ ਮਰਿਆ, ਤੇ ਫਿਰ ਅਸੀਂ ਕਿੱਥੇ ਕੁੜੀ ਮੰਗਣੀ ਆ?
ਬੱਚੇ ਤਾਂ ਸਾਡੇ ਪਾਲੀ ਜਾਣੇ ਆ, ਅਸੀਂ ਨਹੀਂ ਰੱਖਣੀ ਏ।
ਨਾਲੇ ਗੱਲ ਪਤਾ ਕੀ, ਵੇਖੋ ਮੈਂ ਚਾਹੇ ਦਿਹਾੜੀ ਡੱਪਾ ਕਰਦਾ ਸੀ, ਕਿੱਦਾਂ ਲਿਆਉਂਦਾ ਸੀ, ਇੱਜ਼ਤ ਦੀ ਰੋਟੀ ਖਾਂਦੇ ਸੀ, ਕੋਈ ਕਮੀ ਪੇਸ਼ੀ ਨਹੀਂ।
ਆਹੋ।
ਇਹਨੂੰ ਕਿਹੜੀ ਗੱਲ ਦੀ ਕਮੀ, ਲੀੜੇ ਕੱਪੜੇ ਦੀ ਕੋਈ ਗੱਲ ਹੀ? ਫਿਰ ਵੀ ਇਹਨੇ ਐਡੀ ਵੱਡੀ ਕਾਰ ਖਲਾਤੀ ਆ ਮੈਨੂੰ, ਸਾਨੂੰ ਤੇ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ। ਹਾਂ।
ਹਾਂ ਗੱਲ ਤੇ ਭਾਜੀ ਤੁਹਾਡੀ ਠੀਕ ਆ। ਮੈਂ ਤੇ ਇਹੋ ਗੱਲ ਆਨੀ ਆ ਵੀ ਨਾ ਤੂੰ ਕਦੀ ਮਾੜਾ ਪਾਇਆ ਸੀ ਤੇ ਨਾ ਤੂੰ ਕਦੀ ਖਾਧਾ ਸੀ। ਜਿੰਨੇ ਜੋਗੇ ਹੈਗੇ ਸੀ ਲਿਆ ਕੇ ਘਰ ਬੱਚਿਆਂ ਦੇ ਮੂੰਹ 'ਚ ਚੋਗਾ ਪਾਉਂਦੇ ਸੀ। ਪਰ ਗੱਲ ਇਹਦੇ ਸਮਝ ਪਤਾ ਨਹੀਂ ਕਿੱਥੋਂ ਬਾਹਰ ਹੋ ਗਈ। ਵੇਖੋ ਕਿਤੇ ਇੰਨਾ ਚਿਰ ਉੱਥੇ ਸਾਡੇ ਨਾਲ ਹੀ ਰਹੀ ਆ, ਕੋਈ ਏਦਾਂ ਦੀ ਗੱਲ ਨਹੀਂ, ਕਦੀ ਕਿਤੇ ਇਹਨੇ ਵਾਧਾ ਵੱਟਾ ਕੀਤਾ ਹੀ ਨਹੀਂ। ਕਿ ਦੂਜੀ ਗੱਲ ਭਾਜੀ, ਇੱਥੇ ਵੀ ਉਹਨੂੰ ਕਿੰਨਾ ਚਿਰ ਹੋ ਗਿਆ ਵਿਆਹੀ ਆਈ ਨੂੰ, ਕਦੀ ਕਦੇ ਚੰਗੀ ਮਾੜੀ ਨਹੀਂ ਸੁਣੀ, ਕਿੰਨੀ ਗਰੀਬੀ ਕੱਟੀ ਆ।
ਹਾਂ।
ਹੁਣ ਤੇ ਫੇਰ ਵੀ ਸੱਤਾਂ ਲੈਂਟਰ ਵਾਲੀਆਂ ਹੋ ਗਈਆਂ, ਬਾਲਿਆਂ ਥੱਲੇ ਰਹਿੰਦੀ ਸੀ, ਕੱਚੇ ਕਮਰੇ ਸੀਗੇ, ਕੋਈ ਗੱਲ ਹੀ ਨਹੀਂ ਸੀ। ਪਤਾ ਨਹੀਂ ਮੈਂ ਤੇ ਅੱਗੇ ਉਹ ਗੱਲ ਜਦੋਂ ਇਹਨੇ ਮੈਨੂੰ ਇਹ ਗੱਲ ਦੱਸੀ ਤੇ ਮੇਰੇ ਤੇ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ। ਮੈਂ ਤੇ ਫੇਰ ਵੀ ਤੁਹਾਨੂੰ ਇਹੋ ਗੱਲ ਹੀ ਆਖੂੰਗੀ ਵੀ ਗਲਤੀਆਂ ਇਨਸਾਨ ਕੋਲ ਹੀ ਹੁੰਦੀਆਂ ਵਾ, ਤੁਸੀਂ ਉਹਨੂੰ ਇੱਕ ਵਾਰੀ ਮਾਫ ਕਰ ਦਿਓ।
ਲੈ ਮਾਫ ਕਰਨ ਵਾਲੇ ਕੰਮ ਕੀਤੇ ਆ।
ਪਰਮਜੀਤ।
ਇਹਨਾਂ ਦੀ ਇੱਜ਼ਤ ਦਾ ਨਹੀਂ ਕਰਨਾ, ਘੱਟੋ ਘੱਟ ਆਪਣੀ ਭਰਾ ਦੀ ਇੱਜ਼ਤ ਦਾ ਸੋਚਦੀ। ਇਹ ਲਿਆਉਣ ਬਸ਼ੱਕ ਲਿਆਉਣ, ਪਰ ਅਸੀਂ ਨਹੀਂ ਇੱਧਰ ਵੜਨਾ। ਅਸੀਂ ਮਾਰਾਂਗੇ ਆਪਣੇ ਵਿਹੜੇ 'ਚ ਕੰਧ। ਕੀ ਲੋਕਾਂ ਨੂੰ ਆਖਾਂਗੇ? ਲੋਕਾਂ ਨੇ ਕਹਿਣਾ ਆਂਦੇ ਹੁੰਦੇ ਦਾਤੀ ਨੂੰ ਇੱਕ ਪਾਸੇ ਨਾ ਦੁਨੀਆ ਨੂੰ ਦਵੱਲੀ ਦਿੰਦੇ ਹੁੰਦੇ ਆ, ਆਖਣਾ ਉਹ ਵੀ ਉਦਾਂ ਦੀ ਹੋਣੀ ਨਾਲ ਜਿਹੜੀ ਉਹਦੀ ਦੂਜੀ ਆ, ਫਿਰ ਚੰਗੇ ਲੱਗਾਂਗੇ ਹੀ ਲਿਆਉਂਦੇ ਆ। ਤੁਹਾਡੇ ਗਾੜੀ ਜੋੜੇ ਹੱਥ, ਇਹ ਲਿਆਉਂਦੇ ਆ ਸੱਤ ਵਾਰੀ ਲੈਣ, ਸਾਡਾ ਆਉਣ ਜਾਣ ਮਰਨ ਜੰਮਣ ਖਤਮ।
ਦਵਿੰਦਰ, ਤੂੰ ਤੇ ਏਦਾਂ ਕਰੀ ਜਾਨੀ ਆ, ਪਰ ਫਿਰ ਵੀ ਬੱਚਿਆਂ ਦੀ ਮਾਂ ਵਾ, ਉਹਨਾਂ ਨੇ ਸਕੂਲੇ ਜਾਣਾ, ਹੁਣ ਤੇ ਮਹੀਨਾ ਇੱਕ ਘਰ ਵਾ, ਤੇ ਕੋਈ ਇਧਰੋਂ ਫੜੋ ਫੜਾਈ ਦਾਦੀ ਲਾਗੋਂ ਕਰ ਦਿੰਦਾ, ਨਿਆਣਾ ਕੰਮ ਧੰਦਾ ਸੌ ਸਵਾਰ ਦਿੰਦਾ ਵਾ। ਮੁੜ ਕੇ ਬੀਜੀ ਤੁਸੀਂ ਵੀ ਠੰਡੇ ਦਿਮਾਗ ਨਾਲ ਸੋਚੋ।
ਤੁਸੀਂ ਗਰੀਬੀ ਆਂਦੇ ਹੋ ਨਾ, ਇਹਨੂੰ ਕਿਸੇ ਗੱਲੋਂ ਔਖੀ ਰਹਿਣ ਦਿੰਦਾ ਸੀ? ਫੈਸਲੇ ਦਾ ਵੰਨ ਸਵੰਨਾ, ਕੱਪੜੇ ਦਾ ਕੱਪੜਾ, ਹਰ ਇੱਕ ਚੀਜ਼ ਇਹਦੇ ਵਰਤਣ ਨੂੰ, ਕਿਹੜੀ ਗੱਲ ਦੀ ਇਹਨੂੰ ਕਮੀ ਸੀ?
ਉਹ ਚਲੋ ਬੀਜੀ, ਗਲਤੀਆਂ ਇਨਸਾਨ ਕੋ ਹੋ ਹੀ ਜਾਂਦੀਆਂ ਤੇ ਬੰਦੇ ਨੂੰ ਮਾਫ ਕਰਨਾ ਚਾਹੀਦਾ ਭਾਜੀ।
ਅਸੀਂ ਤਾਂ ਫੇਰ ਵੀ ਚਲੋ ਸਾਡਾ ਤੇ ਸਿਰ ਨੀਵਾਂ ਪਹਿਲਾਂ ਹੀ, ਹੁਣ ਇਹਨੇ ਜ਼ਿਆਦਾ ਹੀ ਕਰ ਦਿੱਤਾ ਵਾ, ਹੁਣ ਤੇ ਅਸੀਂ ਤੁਹਾਡੇ ਨਾਲ ਅੱਖ ਮਿਲਾ ਕੇ ਗੱਲ ਵੀ ਨਹੀਂ ਕਰ ਸਕਦੇ।
ਸਾਡੇ ਬੱਚੇ ਪਲ ਜਾਣੇ, ਅਸੀਂ ਨਹੀਂ ਇਹ ਲਿਆਉਣੀ ਬਸ। ਮੈਂ ਪੱਥਰ ਤੇ ਲਕੀਰ ਮੈਂ ਨਹੀਂ ਲਿਆਉਣੀ ਬਸ।
ਦੇਖੋ ਭਾਜੀ, ਗੁੱਸਾ ਤੇ ਮੈਨੂੰ ਬੜਾ ਆਪਣੀ ਭੈਣ ਤੇ, ਪਰ ਕੀ ਕਰਾਂ, ਬੱਚਿਆਂ ਨੂੰ ਪਾਲੀ ਆ। ਜਦੋਂ ਦਾ ਮਾਂ ਪਿਓ ਗਿਆ ਨਾ, ਫਿਰ ਮੈਂ ਕਦੇ ਨਹੀਂ ਝਿੜਕਿਆ ਭਾਜੀ। ਤੇ ਗੱਲ ਤਾਂ ਵੀ ਆਪਣੇ ਬਾਰੇ ਨਹੀਂ, ਬੱਚਿਆਂ ਬਾਰੇ ਸੋਚੋ, ਉਹਨਾਂ ਮਾਂ ਕਿੱਥੋਂ ਲੱਭੂਗੀ? ਮੇਰੀ ਰਿਕੁਐਸਟ ਵਾ, ਇੱਕ ਮੌਕਾ ਦਿਓ ਇਹਨੂੰ ਤੇ ਬਾੜੀ ਮੈਂ ਜ਼ਿੰਮੇਵਾਰ ਹਾਂ। ਨਹੀਂ ਕਰਦੀ ਗਲਤੀ ਕਰਦੀ ਗਾੜੀ।
ਦੇਖੋ ਗੁਰਨਾਮ ਸਿੰਘ, ਮੈਂ ਤੁਹਾਡੇ ਨਾਲ ਬੜਾ ਵਧੀਆ ਵਿਚਰਿਆ ਵਾਂ, ਇੰਨੇ ਚਿਰਾਂ ਦਾ ਰਿਸ਼ਤਾ ਚੱਲਣ ਡਿਆ ਸਾਡਾ, ਬੜਾ ਸੋਹਣਾ ਨਿਭਿਆ ਵਾ।
ਹਾਂਜੀ। ਹਾਂਜੀ।
ਮੈਂ ਕਦੀ ਕੋਈ ਸ਼ਿਕਾਇਤ, ਕਦੀ ਕੋਈ ਗਿਲਾ ਸ਼ਿਕਵਾ ਕੀਤਾ ਤੁਹਾਡੇ ਨਾਲ?
ਕਦੇ ਵੀ ਨਹੀਂ ਭਾਜੀ, ਕਦੇ ਵੀ ਨਹੀਂ।
ਘਰ ਦੀ ਗੱਲ ਇੱਧਰ ਉੱਧਰ ਦੀ ਕੋਈ?
ਮਤਲਬ ਨਹੀਂ ਤੇ।
ਇਹ ਵੀ ਵਧੀਆ ਰਹੀ ਆ ਜਿੰਨਾ ਚਿਰ ਰਹੀ ਆ।
ਹਾਂਜੀ। ਹਾਂਜੀ।
ਹੁਣ ਇਹ ਇਹੋ ਜਿਹਾ ਕੰਮ ਕੀਤਾ ਤੇ ਤਾਂ ਹੀ ਤੁਹਾਡੇ ਕੋਲ ਗਏ ਆ, ਜਾਂ ਇਹ ਗਈ ਆ, ਤੁਹਾਨੂੰ ਇੱਥੇ ਆਉਣਾ ਪਿਆ ਹਨਾ। ਇਹਨੇ ਰਿਸ਼ਤੇ ਵਾਲੀ ਹੁਣ ਗੱਲ ਤੇ ਕੋਈ ਛੱਡੀ ਨਹੀਂ। ਜਿਹੜਾ ਦੋਵਾਂ ਜੀਆਂ ਦਾ ਇੱਕ ਰਿਸ਼ਤਾ ਹੁੰਦਾ ਨਾ, ਉਹਨੂੰ ਤਾਂ ਤਾੜ ਤਾੜ ਕਰ ਗਈ ਹਨਾ, ਉਹਦੇ ਤੋਂ ਉੱਤੋਂ ਦੀ ਲੰਘ ਗਈ ਰਿਸ਼ਤਾ।
ਹਾਂਜੀ ਹਾਂਜੀ।
ਤੇ ਹੁਣ ਨਾ ਤੁਸੀਂ ਜਿੱਦਾਂ ਰਿਕੁਐਸਟ ਕਰਨ ਦੇ ਜੇ, ਚਲੋ ਮੰਨ ਜਾਂਦਾ ਵਾਂ, ਚਾਹੇ ਉਹ ਬੱਚਿਆਂ ਖਾਤਰ ਹੋਵੇ, ਚਾਹੇ ਕੋਈ ਮਜਬੂਰੀ ਹੋਵੇ, ਪਰ ਮੇਰੀ ਇੱਕ ਗੱਲ ਆ, ਰਹੂਗੀ ਜ਼ਰੂਰ ਘਰ 'ਚ, ਪਰ ਸਾਡਾ ਕੋਈ ਰਿਸ਼ਤਾ ਨਹੀਂ ਰਹੂਗਾ ਇਹਦੇ ਨਾਲ ਮੇਰਾ।
ਹਾਂਜੀ।
ਰੋਟੀ ਪਾਣੀ ਪਕਾਈ ਜਾਵੇ, ਆਪਣੇ ਬੱਚਿਆਂ ਨੂੰ ਖਵਾਲੀ ਜਾਵੇ, ਅਸੀਂ ਸਾਡੀ ਪਕਾਊ ਤਾਂ ਠੀਕ ਆ, ਨਹੀਂ ਤੇ ਅਸੀਂ ਮਾਂ ਪੁੱਤ ਆਪਣੀ ਪਕਾ ਲਿਆ ਕਰਾਂਗੇ। ਰਹੀ ਜਾਵੇ, ਪਰ ਇਹਨੂੰ ਨਾ ਮੈਂ ਕਦੀ ਬੁਲਾਉਣਾ, ਨਾ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਹੈਂ। ਬੱਚਿਆਂ ਦੇ ਖਾਤਰ ਚਲੋ ਆਉਂਦੀ ਆ, ਆਉਣ ਦੋ।
ਆਹੋ ਹੁਣ ਲੈ ਆਓ ਫੇਰ ਸਾਡੇ ਗਲੀ ਤੇ ਆਵੇ ਹੱਥ ਬੰਨੇ, ਅਸੀਂ ਨੀ ਤੁਹਾਡੇ ਘਰ ਵੜਦੇ। ਅੱਗੇ ਤੇ ਉਹ ਖਾ ਗਈ ਨਾ ਕਿਸੇ ਦਾ ਬਗਾਨਾ ਪੁੱਤ, ਹੁਣ ਇੱਥੇ ਕਿਸੇ ਨੂੰ ਨਿਕਲਣ ਨਿਕਲ ਗਈ ਨਾ ਫਾਹ ਲੈ ਕੇ ਮਰ ਗਈ, ਤੁਹਾਨੂੰ ਜੇਲ੍ਹ ਦੀ ਦਾਲ ਪਿਆਲੂਗੀ, ਜੇਲੇ ਜਾਓਗੇ ਤੁਸੀਂ। ਲੈ ਆਓ, ਕਰ ਲਓ ਆਪਣੀਆਂ ਮਰਜ਼ੀਆਂ।
ਆ ਵੇਖ ਲਓ, ਕੀ ਤੁਸੀਂ ਕੀ ਸਮਝਦੇ ਮੈਨੂੰ ਗੁੱਸਾ ਨਹੀਂ ਲੱਗਦਾ?
ਨਹੀਂ, ਗੁੱਸਾ ਤਾਂ ਆਉਂਦਾ ਭਾਜੀ,
ਇਨਸਾਨ ਨੇ ਜਿਹਦੇ ਨਾਲ ਫੇਰੇ ਲਏ ਹੋਣ ਨਾ, ਉਹਨੂੰ ਕੋਈ ਮਾੜੀ ਜਿਹੀ ਵੀ ਗੱਲ ਕਵੇ ਨਾ ਤੇ ਦੁੱਖ ਲੱਗਦਾ ਬਹੁਤ ਜ਼ਿਆਦਾ ਹਨਾ, ਪਰ ਸੁਣਨੀਆਂ ਪੈਣੀਆਂ ਕਿਉਂਕਿ ਉਹਨੇ ਗਲਤੀ ਇਹੋ ਜਿਹੀ ਕੀਤੀ ਆ।
ਬੜਾ ਦੁੱਖ ਲੱਗਦਾ ਭਾਜੀ। ਹਾਂਜੀ। ਹਾਂਜੀ।
ਸਹੀ ਗੱਲ ਕੀਤੀ ਆ ਤੂੰ। ਹੁਣ ਲੈ ਕੇ ਆ ਉਹਨੂੰ ਇੱਥੇ ਰੱਖ, ਅਸੀਂ ਤੇ ਉਹਦੇ ਨਾਲ ਕਿਸੇ ਨਾਲ ਕੂੜਾ ਨਹੀਂ। ਉਹਨੂੰ ਰੋਟੀਆਂ ਪੱਕੀਆਂ ਉਹਦੀਆਂ ਖਾ ਤੇ ਲੈ ਆ ਉਹਨੂੰ।
ਉਹ ਮਾਤਾ ਮੈਂ ਲੈਣ ਨਹੀਂ ਜਾਣਾ।
ਚੰਗੇ ਕੰਮ ਕਰਕੇ ਗਈ ਆ ਉਹ, ਜਾ ਲੈ ਆ ਜਾ ਕੇ।
ਆ ਵੇਖ ਲਓ, ਚਲੋ ਮੇਰੀ ਗੱਲ ਸੁਣੋ, ਨਾ ਤੇ ਉਹਨੂੰ ਮੈਂ ਬੁਲਾਉਣਾ ਤੇ ਨਾ ਮੱਥੇ ਲੱਗਣਾ ਮੈਂ ਜਾ ਕੇ, ਮੈਂ ਨਹੀਂ ਪਾਉਣਾ। ਜਿੱਦਾਂ ਉਹ ਗਈ ਆ ਉਦਾਂ ਆ ਜੇ, ਜੀ ਬਾਰੇ ਉਹ ਜਿੱਦਾਂ ਕੰਮ ਕਰੀ ਜਾਊ, ਰੋਟੀ ਖਾਈ ਜਾਊਗੀ, ਬਾਕੀ ਸਾਡਾ ਲੈਣਾ ਦੇਣਾ ਕੋਈ ਨਹੀਂ। ਆਵੇਗਾ ਮਾਂ ਮੇਰੀ ਉਹ ਵੀ ਗੁੱਸੇ ਆ, ਆ ਭਰਜਾਈ ਆ, ਸਾਰੇ ਸਾਰੇ ਗੁੱਸੇ, ਅਸੀਂ ਕੀ ਕਰੀਏ ਹੁਣ?
ਵੇਖੋ ਭਾਜੀ, ਇਹ ਤਾਂ ਤੁਹਾਡਾ ਵੱਡਾਪਨ ਵਾ, ਤੁਸੀਂ ਉਹਨੂੰ ਮਾਫ ਕੀਤਾ ਤੇ ਉਹਦੇ ਵੱਲੋਂ ਮਾਫੀ ਅਸੀਂ ਵੀ ਮੰਗਦੇ ਆ ਤੁਹਾਡੇ ਕੋਲੋਂ। ਤੇ ਬਾਕੀ ਰਹੀ ਗੱਲ ਵੀ ਜਦੋਂ ਬੰਦੇ ਦਾ ਕੋਈ ਅੰਗ ਖਰਾਬ ਹੋ ਜੇ ਤੇ ਅਸੀਂ ਉਹਨੂੰ ਕਿਹੜਾ ਕਿਤੇ ਕੱਟ ਕੇ ਸੁੱਟ ਦਿੰਨੇ ਆ, ਫੇਰ ਅਸੀਂ ਉਹਦੀ ਦਵਾਈ ਦਾਰੂ ਕਈ ਓੜ ਪੋੜ ਕਰਦੇ ਆ ਵੀ ਇਹ ਕਿਸ ਤਰ੍ਹਾਂ ਠੀਕ ਹੋ ਜੇ, ਨਾਲ ਜੁੜ ਜੇ, ਤੁਹਾਨੂੰ ਪਤਾ ਹੀ ਆ।
ਪਰ ਪਰਮਜੀਤ, ਇੱਕ ਗੱਲ ਦੱਸਾਂ ਮੈਂ, ਜੇ ਅੰਗ ਖਰਾਬ ਹੋ ਜੇ ਨਾ, ਅੰਗ ਮਾੜਾ ਮੋਟਾ ਫੋੜਾ ਫਿੰਸੀ ਹੋਵੇ ਤੇ ਉਹਦੀਆਂ ਦਵਾਈਆਂ ਕਰੀਦੀਆਂ। ਜੇ ਕਿਤੇ ਅੰਗ ਨੂੰ ਕੈਂਸਰ ਹੋ ਜੇ ਤੇ ਵੱਢ ਕੇ ਸੁੱਟਣਾ ਪੈਂਦਾ, ਠੀਕ ਹੈ? ਉਹ ਮੈਂ ਮੰਨਦਾ ਵਾਂ ਤੁਹਾਡੀ ਗੱਲ। ਬਾਕੀ ਉਹਨੂੰ ਲਿਆਉਣਾ ਨਾ ਮੇਰੇ ਵਾਸਤੇ ਇੱਕ ਜ਼ਹਿਰ ਪੀਣ ਦੇ ਬਰਾਬਰ ਆ। ਮੈਨੂੰ ਪਤਾ ਵਾ ਜਿੱਦਾਂ ਮੈਂ ਇੱਥੇ ਆਉਣਾ ਉਹਨੇ ਤੇ ਮੈਂ ਕਿੱਦਾਂ ਘਰ ਵਿੱਚ ਰਹਿਣਾ ਉਹਦੇ ਲਾਗੇ।
ਚਲੋ ਭਾਜੀ, ਕੋਈ ਗੱਲ ਨਹੀਂ, ਸਮੇਂ ਦੇ ਨਾਲ ਸਾਰੇ ਜਿਹੜੇ ਜ਼ਖਮ ਹੁੰਦੇ ਆ ਨਾ ਉਹ ਭਰੇ ਜਾਂਦੇ ਆ। ਚਲੋ ਹੁਣ ਤੇ ਆਊਗੀ, ਅੱਜ ਹੋਰ ਭਲਕੇ ਹੋਰ, ਟਾਈਮ ਲੰਘਦਿਆਂ ਬਦਲ ਹੀ ਜਾਂਦਾ ਟਾਈਮ, ਬੰਦੇ ਦਾ ਮਨ ਬਦਲ ਜਾਂਦਾ ਹੁੰਦਾ ਵਾ। ਤੇ ਚਲੋ ਗਲਤੀ ਉਹਨੇ ਕੀਤੀ ਆ, ਫੇਰ ਉਹਨੂੰ ਇੱਕ ਵਾਰੀ ਸਮਝਾਵਾਂਗੇ ਘਰ ਬਹਿ ਕੇ। ਤੇ
ਤੁਸੀਂ ਇੱਕ ਵਾਰੀ ਮੌਕਾ ਦਿਓ ਜ਼ਰੂਰ ਭਾਜੀ ਨੂੰ ਸੁਧਰਨ ਦਾ।
ਮਾਮੀ ਜੀ, ਹੁਣ ਮੰਮਾ ਨੇ ਆਏ ਨਾ?
ਆਏ ਨਾ ਪੁੱਤ, ਸਵੇਰੇ
ਆ ਜਾਣਾ ਪੁੱਤ, ਆ ਜਾਣਾ।
ਪੱਕਾ ਆਏ ਨਾ?
ਆਉਣਾ ਕਰਨੀ। ਹਾਂ, ਆਏ ਨਾ ਪੁੱਤ।
ਹਾਂ, ਆ ਜਾਣਾ, ਆ ਜਾਣਾ ਪੁੱਤ, ਆ ਜਾਣਾ।
ਇਹ ਬੱਚੇ ਵੀ ਕਿੰਨੇ ਉਧਰੇ ਭਾਜੀ ਵੇਖੋ।
ਉਹ ਤੇ ਵੇਖੋ ਨਾ ਇਹੋ ਗੱਲ ਵੀ ਮਾਂ ਵਾ, ਛੋਟੇ ਬੱਚਿਆਂ ਦਾ ਨਹੀਂ ਸੋਚਿਆ ਉਹਨੇ, ਬਾਕੀਆਂ ਦੀ ਗੱਲ ਹੀ ਪਰੇ ਦੀ ਆ ਜਿਹੜੇ ਢਿੱਡੋਂ ਜੰਮੇ ਆ।
ਹਮ, ਜਿਹੜੀ ਮਾਂ ਮਾਂ ਹੀ ਹੁੰਦੀ ਆ। ਦੁੱਖ ਦੀ ਗੱਲ ਤੇ ਬਹੁਤ ਵੱਡੀ ਭਾਜੀ, ਗਲਤੀ ਕੀਤੀ ਬਹੁਤ ਵੱਡੀ, ਬਖਸ਼ਣ ਯੋਗ ਨਹੀਂ ਗਲਤੀ ਕੀਤੀ, ਪਰ ਕੀ ਕਰੀਏ ਬੱਚਿਆਂ ਦੀ ਖਾਤਰ ਬਖਸ਼ਣਾ ਪੈਂਦਾ ਕਿ ਨਹੀਂ, ਮਾਫ ਵੀ ਕਰਨਾ ਪੈਂਦਾ।
ਇਹ ਤਾਂ ਮੈਂ ਤੁਹਾਡੀ ਇੱਜ਼ਤ ਤੁਹਾਡੀ ਕਰਨ ਡਿਆ ਵਾਂ ਵੀ ਸਾਡੀ ਬੜੀ ਸੋਹਣੀ ਲੰਘੀ ਆ ਸਾਰੀ ਉਮਰ, ਤੇ ਇਸ ਕਰਕੇ ਉਹਨੂੰ ਮੈਂ ਆਉਣ ਲਈ ਪਰਮਿਸ਼ਨ ਦੇ ਰਿਹਾ, ਉਹਨੇ ਤੇ ਮੇਰਾ ਲਿਆਉਣ ਦਾ ਕੋਈ ਇਰਾਦਾ ਨਹੀਂ।
ਬੜਾ ਪ੍ਰੇਮ ਰਿਹਾ ਵੀਰ ਜੀ ਆਪਣਾ। ਹਾਂਜੀ,
ਚੱਲ ਸਿੰਮੂ ਪੁੱਤ, ਜਾਂ ਤੂੰ ਚਾਹ ਬਣਾ ਕੇ ਲਿਆ।
ਨਹੀਂ ਪੁੱਤ, ਚਾਹ ਰਹਿਣ ਦੇ, ਜੇ ਮੈਂ ਪੀਣੀ ਹੁੰਦੀ ਨਾ ਤੇ ਆਪੇ ਬਣਾ ਲੈਣੀ ਸੀ। ਤੇ ਚਲੋ ਭਾਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਡੇ ਆਇਆਂ ਦਾ ਇੰਨਾ ਮਾਣ ਰੱਖਿਆ ਵਾ। ਬਾਕੀ ਚਲੋ ਰਹੀ ਉਹਦੀ ਗੱਲ, ਉਹਨੂੰ ਪੂਰਾ ਸਮਝਾਵਾਂਗੇ ਅਸੀਂ ਵੀ ਗਾਂਹ ਤੋਂ ਕੋਈ ਗਲਤੀ ਨਾ ਕਰੇ।
ਤੇ ਅੱਗੇ ਤੋਂ ਗਲਤੀ ਨਾ ਕਰੇ।
ਚੱਲ ਚੰਗਾ ਪੁੱਤ।
ਚੱਲ ਠੀਕ ਆ ਭਾਜੀ। ਹੈਂ,
ਚੰਗਾ ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤੂ ਓਏ। ਹੈਂ।